ਚੰਗਾ ਕਿਤੇ ਇਹਦੀ ਵੀ ਅੱਖ ਲੱਗੀ, ਜਿਉਂ ਆਈ ਕਿਤੇ ਖਪਾ ਖਪਾ ਮਾਰਤਾ, ਨਾ ਇਹਨੇ ਕੋ ਖਾਧਾ ਨਾ ਪੀਤਾ ਹੈਂ, ਨਾ ਕਿਤੇ ਵੇਖ ਲਾ ਅਜੇ ਤੱਕ ਉਹ ਨਹੀਂ ਮੁੜੀ ਕਿਤੇ। ਕਦੋਂ ਦਾ ਫੋਨ ਲਾਇਆ ਮੈਂ, ਮੇਰੇ ਭਾ ਦਾ ਸ਼ੈਤਾਨ। ਵੇਖਾਂ ਮੇਰੀਆਂ ਨੀਂਦਾਂ ਉਡਾ ਕੇ ਤੇ ਆਪ ਕਿੱਦਾਂ ਸਿੱਧੀ ਦੀ ਸਿੱਧੀ ਮਾਰ ਕੇ ਤੇ ਪਈ ਆ, ਜਿੱਦਾਂ ਘੋੜੇ ਵੇਚ ਕੇ ਪਈ ਆ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਆ ਗਈ ਆ?
ਆਈ ਗਈ।
ਆ ਬਾਈ। ਉਹ ਮੰਮੀ ਪਾਣੀ ਲਿਆ, ਤੇਰੀ ਧੀ ਆਈ ਆ।
ਕੀ ਗੱਲ, ਤੂੰ ਨਹੀਂ ਧੀ?
ਉਹ ਨਹੀਂ ਨਹੀਂ, ਮੈਂ ਵੀ ਧੀ ਆ। ਤੁਹਾਡਾ ਲੈਣ ਦੇਣ ਚੱਲਦਾ ਰਹਿੰਦਾ ਨਾ ਮਾਵਾਂ ਧੀਆਂ ਦਾ, ਤਾਂ ਕਰਕੇ ਜਿਆਦੀ ਸਾਂਝ ਆ, ਗੂੜਾ ਰਿਸ਼ਤਾ ਤੁਹਾਡਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਮੈਂ ਮੰਮੀ ਤੁਹਾਨੂੰ ਕਿਹਾ ਸੀ ਇੰਨੇ ਘਾਟੇ ਵਿੱਚ ਕਮੇਟੀ ਨਾ ਚੁੱਕਿਓ।
ਬੋਲ ਪਾ ਮੂੰਹੋਂ ਕਿ ਹੁਣ ਇਸ਼ਾਰਿਆਂ ਨਾਲ ਸਭ ਕੁ ਮਨੂ ਨੂੰ ਸਮਝਾਈ ਜਾਣਾ ਵਾ।
ਨਹੀਂ, ਮੈਂ ਇੰਨੇ ਦਿਨ ਫੋਨ ਲਾਉਂਦੀ ਰਹੀ ਤੇ ਫੋਨ ਨਹੀਂ ਚੁੱਕਦੀ, ਹੁਣ ਬੜੀ ਛੇਤੀ ਨੱਠੀ ਆਈ ਐ ਫੋਨ ਤੇ।
ਮੈਂ ਤਾਂ ਆਖਿਆ ਮੰਮੀ ਤੂੰ ਕਿਤੇ ਕਮੇਟੀ ਨਾ ਦੀਦੀ ਨੂੰ ਸਾਰੀ ਫੜਾ ਦੀ, ਮੈਂ ਤਾਂ ਤਾਂ ਕਰਕੇ ਨੱਠੀ ਆਈ।
ਵੇਖਿਆ, ਮਾਵਾਂ ਧੀਆਂ ਐਡੀਆਂ ਲਾਲਚਣਾ, ਮੇਰਾ ਭਾਵੇਂ ਘਰ ਉਜੜ ਜੇ। ਆ ਬਹਿ ਇੱਥੇ, ਤੈਨੂੰ ਮੈਂ ਦੱਸਾਂ ਕਹਾਣੀ। ਨਹੀਂ, ਮੇਰਾ ਕੜਾ ਵੇਚ ਕੇ ਖਾ ਗਈਆਂ ਜੇ ਹੈ। ਜੇ ਇਹਦੀ ਮੱਤ ਤੇ ਪੜਦਾ ਪਿਆ ਸੀ, ਤੂੰ ਤੇ ਅਕਲ ਦੇਣ ਵਾਲੀ ਹੈਗੀ ਹਨਾ, ਤੇਰੇ ਦਿਮਾਗ ਨੇ ਕੰਮ ਨਾ ਕੀਤਾ।
ਨਹੀਂ, ਇੱਥੇ ਮੈਨੂੰ ਕਮੇਟੀ ਵਾਸਤੇ ਸੱਦਿਆ ਕਿ ਕੜੇ ਦਾ ਹਿਸਾਬ ਕਿਤਾਬ ਕਰਨ ਵਾਸਤੇ ਸੱਦਿਆ?
ਕੋਈ ਨਾ ਕੋਈ ਨਾ, ਹੌਸਲਾ ਰੱਖ, ਕਮੇਟੀ ਵੀ ਦਿੰਨੇ ਆ। ਆ ਥੁੱਕ ਲਾ ਲਾ ਗਿਣ ਕੇ ਦਊਂ ਨੋਟ ਤੈਨੂੰ, ਟੈਨਸ਼ਨ ਕਿਉਂ ਲੈਣ ਡਈ ਤੂੰ?
ਕੀ ਕਹਿਣ ਡਈ ਆ ਇਹ?
ਲੈ ਕਹਿਣਾ ਕੀ ਆ, ਰਲ ਮਿਲ ਕੇ ਛਡਾ ਕੇ ਦਈਏ।
ਕੀ ਗੱਲ ਮੰਮਾ, ਮੈਂ ਤਾਂ ਸਿਰਫ 5-6 ਹਜ਼ਾਰ ਰੁਪਇਆ ਖੜਿਆ, ਤੁਸੀਂ ਕੜਾ ਮੇਰੇ ਪੱਲੇ ਪਾਈ ਜਾਣ ਡੇ।
ਅੱਛਾ, ਤੂੰ ਵੀ ਬੜੀ ਚਲਾਕ ਵਾਂ, ਕਿੰਨੀ ਵਾਰ ਖੜੇ ਆ ਥੋੜੇ ਥੋੜੇ ਕਰਕੇ।
ਓ ਹੈਲੋ।
ਤੂੰ ਪੂਰਾ ਕੀਤਾ ਵਾ?
ਹੈਲੋ ਹੈਲੋ, ਮੇਰੀ ਵੀ ਸੁਣ ਲਓ, ਕਿੱਦਾਂ ਮਾਵਾਂ ਧੀਆਂ ਆਪ ਚ ਗੁੱਟਰ ਗੂੰ ਕਰਨ ਡੈ ਪਈਆਂ ਜੇ। ਮੈਨੂੰ ਨੀ ਜੇ ਪਤਾ, ਮੰਨੂ ਮੇਰਾ ਕੜਾ ਛੁਡਾ ਕੇ ਦੋ ਤੇ ਮੈਂ ਲੈ ਕੇ ਜਾਣਾ। ਮੇਰੇ ਘਰ ਤੇ ਭੈਣੇ ਕਪੱਤ ਪਿਆ, ਕਪੱਤ ਪੂਰਾ ਹੈ। ਤੁਸੀਂ ਮੈਨੂੰ ਖਾਣ ਤੇ ਹੋਈਆਂ ਜੇ। ਵੇਖ ਤੂੰ ਉਦੋਂ ਗਈ ਤੇ ਤੇਰੀ ਗਰਜ ਪੂਰੀ ਮੈਂ ਕੀਤੀ। ਐਦਾਂ ਦੇ ਫਿਰ ਭੈਣ ਭਰਾ ਉਹ ਦੇ ਕੇ ਪੈਸਾ ਤੇ ਪਿੱਛੇ ਪੈਣ ਵਾਲੀ ਗੱਲ ਵਾ। ਆਹੋ, ਮੇਰੇ ਤੇ ਸੱਚੀ।
ਹੁਣ ਉਹ ਵੀ ਵੇਖ ਲੈ ਆਂਦੀ ਕਿਹੜੇ ਪੈਸੇ ਹੈ, ਇਹਨੇ ਕਿੰਨੀ ਵਾਰ ਮੇਰੇ ਕੋਲ ਖੜੇ ਥੋੜੇ ਥੋੜੇ, ਇਹਨੇ ਤੇ ਉੱਥੇ ਕਰਤਾ ਕੜਾ ਪੂਰਾ ਤੇ ਮੈਂ ਤੈਨੂੰ ਕੱਲੀ ਕਿੱਥੋਂ ਦੇਵਾਂ?
ਮਾਮੀ, ਮੈਂ 5-6 ਹਜ਼ਾਰ ਰੁਪਇਆ ਖੜਿਆ, ਮੈਂ ਸਾਰੇ ਕੜੇ ਦੇ ਨਹੀਂ ਪੈਸੇ ਲੈ ਗਈ।
ਮੈਨੂੰ ਝੂਠ ਨਾ ਮਾਰ, ਪੰਜ ਛੇ ਵਾਰੀ, ਇੱਕ ਵਾਰੀ ਖੜਾ, ਕਦੀ ਪੰਜ ਲੱਖ, ਕਦੀ ਚਾਰ ਲੱਖ, ਕਿੰਨੀ ਵਾਰ ਤੂੰ ਆਈ ਮੇਰੇ ਕੋਲ?
ਅੱਛਾ, ਤੇ ਕੜੇ ਤੇ ਤੁਸੀਂ ਇੱਥੇ ਮਹਿਫਲ ਜਮਾ ਛੱਡੀ, ਆਉਂਦੀ ਤੇ ਦੇਤੇ, ਆਉਂਦੀ ਤੇ ਦੇਤੇ। ਇਹੋ ਕੁਝ ਕਰਦੀ ਨੇ ਤੂੰ ਮਾਤਾ, ਇੱਕ ਵਾਰੀ ਨਹੀਂ ਸੋਚਿਆ ਵੀ ਮੇਰੀ ਧੀ ਦਾ ਘਰ ਉੱਜੜ ਜੂਗਾ।
ਇਹ ਜਦੋਂ ਉੱਥੇ ਫੋਨ ਲਾ ਦਿੰਦੀ ਰਹੀ, ਮੈਂ ਉੱਥੇ ਕਢਾ ਲਿਆਉਂਦੀ ਰਹੀ, ਇੰਨੇ ਚਾਹੀਦੇ ਤੈਨੂੰ ਉੱਥੋਂ ਲੈ ਕੇ ਦੇਣੇ, ਮੈਂ ਹੁਣ ਗਾੜੀ ਬੀਜੇ ਸੀ।
ਹਾਏ, ਤੈਨੂੰ ਮਾਤਾ ਮਾਸਾ ਸ਼ਰਮ ਨਹੀਂ ਆਈ ਵੀ ਮੇਰੀ ਧੀ ਦਾ ਕੜਾ ਵਾ, ਅਗਲੀ ਦੀ ਭੈਣ ਨੇ ਪਾਇਆ ਵਾ, ਨਨਾਣ ਮੇਰੀ ਨੇ ਪਾਇਆ, ਤੇ ਬੱਤੀ ਬੱਤਾ ਗੱਲਾਂ ਕਰਨੀਆਂ ਡੇਢ ਤੋਲੇ।
ਕੋਈ ਨਹੀਂ, ਦੇ ਦਾਂਗੇ ਹੁਣ ਛਡਾ ਕੇ ਇਕੱਠੇ ਇਹ ਨਾਲ ਮੇਰੇ ਪੈਸੇ ਦਊ ਤੇ ਫੇਰ ਛਡਾਊ, ਮੈਂ ਕਿੱਥੇ ਛਡਾ ਕੇ ਦੇਣਾ?
ਕੜਾ ਖਾਧਾ ਗਿਆ ਵਾ, ਸਾਰੇ ਸੁਨਿਆਰੇ ਕੋ ਪੈਸੇ ਮੁੱਕ ਗਏ ਸਾਡੇ।
ਯਾਰ ਨਖੱਤੀ ਆ, ਕਿਉਂ ਸਿੱਧਾ ਹੀ ਝੂਠ ਮਾਰ ਡਈ, ਨਾਲ ਤੇ ਮੇਰੇ ਤੂੰ ਜਾਂਦੀ ਰਹੀ ਆ।
ਉਹ ਮੇਰੇ ਵੱਲ ਵੀ ਵੇਖ ਲਓ, ਸਵੇਰ ਦੀ ਆਈ ਆ, 5 ਵੱਜ ਗਏ ਆ, ਕਿਹੜੇ ਵੇਲੇ ਘਰ ਮਰਨਾ ਜਾਣਾ ਮੈਂ? ਅਗਲੇ ਨੂੰ ਤਾਂ ਸ਼ੱਕ ਹੋ ਜਾਣਾ ਵੀ ਉੱਥੇ ਗੁੱਡਰ ਗੂੰ ਹੋਣ ਡਈ ਹੋਣੀ, ਮਾਵਾਂ ਧੀਆਂ ਦੀ ਖਿਚੜੀ ਪੱਕਦੀ ਹੋਣੀ ਆ।
ਨੀ ਮੇਰੀ ਸੁਣ ਗੱਲ।
1.5 ਤੋਲੇ ਦਾ ਕੜਾ ਹੀ, ਮੈਨੂੰ ਕੜਾ ਚਾਹੀਦਾ ਹੀ ਉਹ।
ਹੁਣ ਮੇਰੀ ਸੁਣ ਗੱਲ, ਅਸੀਂ ਤੇ ਆਪਸ ਵਿੱਚ ਡਏ ਹਾਂ ਗੱਲ ਕਰਨ ਕੜੇ ਬਾਰੇ ਤੇ ਤੂੰ ਸਾਡਾ ਬੱਖੀ ਤੋਂ ਸਿਰ ਖਾਈ ਜਾਂਦੀ ਆ।
ਅੱਛਾ, ਜਦੋਂ ਮੈਂ ਦੇਣਾ ਸੀ ਉਦੋਂ ਮੈਂ ਚੰਗੀ, ਤੇ ਹੁਣ ਮੈਂ ਤੇਰਾ ਸਿਰ ਖਾਨੀ ਆ। ਹਾਏ, ਮਾਵਾਂ ਕਮਾਵਾਂ ਹੋਣ ਲੱਗ ਗਈਆਂ, ਹੱਦ ਹੋਈ ਤੇ ਮੰਨੂ, ਮੈਨੂੰ ਨਹੀਂ ਜੇ ਪਤਾ, ਮੈਨੂੰ ਕੜਾ ਚਾਹੀਦਾ ਜੇ। ਉਦੋਂ ਜਦੋਂ ਲਿਆ ਲਿਆ ਸੁਨਿਆਰ ਕੋ ਗੁੱਫੜ ਖਾਂਦੀਆਂ ਸੀ, ਉਦੋਂ ਨਾ ਤੁਹਾਨੂੰ ਸ਼ਰਮ ਆਈ ਹੈ? ਇੱਕ ਵਾਰੀ ਨਹੀਂ ਸੋਚਿਆ ਵੀ ਮੇਰੀ ਧੀ ਦਾ ਘਰ ਖਰਾਬ ਹੋ ਜਾਊਗਾ। ਨਹੀਂ ਪਾਪਣੋ, ਕਿਤੇ ਮੈਨੂੰ ਉਦੋਂ ਦਾ ਦੱਸਿਆ ਹੁੰਦਾ ਤੇ ਮੈਂ ਜੋਬਨ ਦੀ ਜੇਬ ਚੋਂ 100 100, 200 200 ਚੋਰੀ ਕਰ ਕਰ ਕੇ ਤੇ ਅੱਧਾ ਕੜਾ ਛਡਾ ਲੈਣਾ ਸੀ, ਤੁਹਾਡੀ ਥੋੜੀ ਤੇ ਮਦਦ ਕਰਦੀ ਮੈਂ।
ਚੱਲ ਦੀਦੀ, ਟੈਨਸ਼ਨ ਨਾ ਲੈ, ਜਿੱਦਣ ਮੰਮੀ ਕੜਾ ਛਡਾਉਣਗੇ ਨਾ, ਉਦੋਂ ਮੈਂ 5000 ਰੁਪਇਆ ਦੇ ਦੂੰਗੀ।
ਪੰਜ ਪੰਜ ਕਿਉਂ? ਕਿੰਨੀ ਵਾਰ ਪੈਸੇ ਖੜੇ ਆ?
ਹੋਰ ਮੰਮੀ, ਮੈਂ ਤਾਂ ਆਖਿਆ ਤੁਸੀਂ ਮੈਨੂੰ ਪਿਆਰ ਦਿੰਨੇ ਜੇ, ਤੁਸੀਂ ਤੇ ਮੇਰੇ ਪੱਲੇ ਹੀ ਪਾਤਾ ਕੜਾ ਸਾਰਾ।
ਹਾਂ, ਚਾਰ ਚਾਰ ਪੰਜ ਪੰਜ ਮੇਰੇ ਤਾਂ ਟਰਾਲੇ ਚੱਲਣੇ ਤੇ ਮੈਂ ਤੈਨੂੰ ਜਿੰਨੀ ਵਾਰ ਆਈ ਤੈਨੂੰ ਪੰਜ ਪੰਜ ਦੇ ਤਾ ਤੇ ਪਿਆਰ ਹੋ ਗਿਆ।
ਮੈਨੂੰ ਤੁਹਾਡੇ ਟਰਾਲਿਆਂ ਦਾ ਤਾਂ ਨਹੀਂ ਪਤਾ, ਮੇਰੇ ਚੱਲ ਜਾਣੇ ਆ। ਉਧਰ ਵੇਖੀ ਕੀ ਬਣਦਾ ਉੱਥੇ, ਨਾ ਕੜਾ ਲੈ ਕੇ ਗਈ ਤੇ ਮੇਰੇ ਘਰ ਤੇ ਪੂਰੇ ਖਲਾਰੇ ਪਏ ਆ। ਤੇ ਮੇਰੀ ਉਹ ਜਠਾਣੀ, ਉਹ ਤੇ ਕਿਤੇ 12 ਤਾਲੀ ਆ, ਤੇ ਜੇਠ ਉਦੋਂ ਤਾਂ ਉਹਨਾਂ ਦੇ ਕਹਿਣਾ ਵੀ ਲਿਆ ਕੜਾ ਕਿੱਥੇ ਆ।
ਚੱਲ ਦੀਦੀ, ਹੁਣ ਅੱਜ ਤੇ ਲਿਆਂਦਾ ਨਹੀਂ ਜਾਣਾ, ਹੁਣ ਕੋਈ ਨਾ ਕੋਈ ਹੀਲਾ ਵਸੀਲਾ ਤੇ ਕਰਦੇ ਹੀ ਆ।
ਜਾ ਭੈਣਾ, ਕਰਦੇ ਸਲਾਹ ਤੇ ਦੇ ਦਾਂਗੇ ਤੇ ਤੂੰ ਆਪਣੇ ਘਰ ਜਾ ਕੇ ਬਹਿ ਜਾ।
ਉਹ ਕਿਹੜੀਆਂ ਸਲਾਹਾਂ ਕਰਨੀਆਂ ਤੂੰ ਮਾਤਾ, ਕਿਹੜੀਆਂ ਸਲਾਹਾਂ ਤੂੰ ਕਰਨੀਆਂ?
ਮੈਨੂੰ ਖਾ ਨਹੀਂ ਆਈ, ਮੈਂ ਚੜ੍ਹ ਤੇ ਚੜ੍ਹ ਦੋ ਦੇ
ਲੈ ਆਹੋ, ਹੁਣ ਮੈਨੂੰ ਆ ਵੇਖ ਲੈ, ਹੁਣ ਵੇਖ ਲੈ ਲੱਛਣ ਕਿੱਦਾਂ ਦੇ ਕਰਦੀ। ਜੇ ਇਹਨੂੰ ਮੈਂ ਕਹਿੰਦਾ ਤੇ ਫਿਰ ਪੁੱਟਾਂ ਦੇ ਮਾਰ ਲਾ ਜੀ। ਆ ਕਲੈਣ ਪੁੜਾ ਨਹੀਂ ਮੈਨੂੰ ਚਾਹੀਦਾ, ਮੈਨੂੰ ਕੜਾ ਚਾਹੀਦਾ 1.5 ਤੋਲੇ ਦਾ।
ਤੂੰ ਤੇ ਮੈਨੂੰ ਖਾ ਹੀ ਲਿਆ ਰਲ ਕੇ।
ਉਹ ਹੁਣ ਬਸ ਵੀ ਕਰ ਲਓ।
ਤੂੰ ਉਹਦੇ ਤੋਂ ਤਾਂ ਤੇ ਉਹ ਤੇਰੇ ਤੋਂ ਤਾਂ। ਉਹ ਬੜੇ ਕਿੰਨੀ ਵਾਰ ਮੇਰੇ ਕੋਲ ਲੈ ਗਈ, ਪੈਸੇ ਨਹੀਂ ਆਉਂਦੀ, ਕਿਹੜੇ ਪੈਸੇ?
ਤਾਂ ਉਹ ਤੇ ਵਿਚਾਰੀ ਇਹੋ ਸਮਝਦੀ ਰਹੀ ਵੀ ਜਾਣ ਲੱਗੀ ਧੀ ਨੂੰ ਪਿਆਰ ਦਿੰਦੀ ਆ। ਤੂੰ ਪਿਆਰ ਥੋੜੀ ਦਿੰਦੀ ਆ, ਤੂੰ ਤੇ ਮੇਰੇ ਕੜੇ ਦਾ ਪਿਆਰ ਦਿੰਦੀ ਆ ਹੌਲੀ ਹੌਲੀ ਵੀ ਚੱਲ ਪੂਰਾ ਹੋ ਜੇ।
ਮੈਂ ਕਿਹਾ ਸੋਚਿਆ ਮੈਂ ਤੈਨੂੰ ਕਿੱਥੋਂ ਲਿਆ ਲਿਆ ਇੰਨਾ ਪਿਆਰ ਦੇਣਾ ਵਾ ਹੈਂ?
ਉਹ ਚੱਲ ਬਾਬਾ, ਬਸ ਵੀ ਕਰ ਲਓ ਹੁਣ, ਰਲ ਮਿਲ ਕੇ ਕੋਈ ਨਾ ਕੋਈ ਹੀਲਾ ਵਸੀਲਾ ਕਰ ਲੈਨੇ ਆ।
ਅੱਛਾ, ਮੇਰੀ ਸੁਣ ਲੈ ਗੱਲ, ਅਸੀਂ ਤਾਂ ਉਹ ਇੱਕ ਦੂਜੀ ਨੂੰ ਠੱਗਣ ਨੂੰ ਹੋ ਗਿਆ, ਤਾਂ ਨੀ ਭਰਜਾਈ ਟਿਕੀ, ਤੂੰ ਨੀ ਟਿਕਣ ਦਿੰਦੀ ਉਹਨੂੰ।
ਜਾ ਤੇ ਆਂਢ ਗੁਆਂਢ ਸੋੜੂ ਤੇ ਜਾ ਕੇ ਸਿਰ ਤੇ ਸਵਾਹ ਪਾਉਣੀ ਲੋਕਾਂ ਨੇ।
ਕੀ ਪਤਾ ਕਿੰਨੀ
ਜਾ ਚੱਲ ਜਾ, ਜਾ ਤੇਰੇ ਗੜੀ ਤੋੜ ਦਿਆ ਜਾ।
ਉਹ ਤੇ ਪਹਿਲਾਂ ਪੈਣ ਡਈ ਆ, ਸਾਰੇ ਪਿੰਡ ਦੀਆਂ ਤੂੰ ਕਮੇਟੀਆਂ ਖਾ ਗਈ ਆ।
ਹਾਂ, ਕਿਹੜੀ ਨਖੱਤੀ ਆਂਦੀ ਖਾੜੀਆਂ
ਹੁਣ ਮੈਂ ਕੀ ਮੂੰਹ ਦਿਖਾਊਂ ਜਾ ਕੇ, ਕੀ ਬਣ? ਅੱਜ ਮਹੱਲੇ 'ਚ ਸਾਰੀਆਂ ਆਂਦੀਆਂ ਵਾ, ਤੇਰੀ ਮਾਂ ਨੇ ਕਮੇਟੀਆਂ ਲੈ ਲੈ ਸਾਰੀ।
ਜਿੰਨਾ ਤੂੰ ਭੌਂਕਦੀ ਉਹ ਵੀ ਏਦਾਂ ਭੌਂਕਦੀਆਂ ਹੋਣੀਆਂ, ਝੂਠਾ ਹੀ।
ਮੰਮੀ ਵੇਖ ਲਾ, ਮੈਂ ਤੈਨੂੰ ਪੈਸੇ ਦਿੱਤੇ, ਲਿਮਟ 'ਚ ਰਹਿ ਹੁਣ ਥੋੜੀ ਬਹੁਤੀ। ਤੂੰ ਮੇਰਾ ਕੜਾ ਕੇ ਮੈਨੂੰ ਪੈਸੇ ਦੇ।
ਉਹ ਬਸ ਵੀ ਕਰ ਲਓ ਹੁਣ, ਏਦਾਂ ਤੁਰ ਜੂਗਾ।
ਜਾ ਤੇ ਮੇਰੇ ਕੋਲ ਉਦੋਂ ਆਈ ਜਿਹਦਾ ਕੜਾ ਮੈਂ ਛਡਾਊ, ਤੂੰ ਚੱਲ ਜਾ ਜਾ।
ਹਾਏ ਲੈ ਆ ਵੇਖ ਲਾ, ਧੀਆਂ ਨੂੰ ਏਦਾਂ ਦੇ ਲੋਕੀ।
ਪਤਾ ਸੀ ਮਾੜੇ ਪਾਪਾ ਨੂੰ ਵੀ ਤੁਸੀਂ ਆਹ ਕੰਜਰ ਕੜੀ ਪਾਉਣੀ, ਮੈਂ ਤੇ ਐਵੇਂ ਦੁਪਹਿਰੇ ਭੱਜੀ ਆਈ।
ਨਹੀਂ ਕੋਈ ਨਹੀਂ, ਮੈਂ ਫੋਨ ਕਰਦੀ ਤੱਕੜੀ ਤਾਂ ਆਉਂਦੀ ਨਹੀਂ ਹੁੰਦੀ ਆਦੀ ਵਾਰ ਤੂੰ ਜਾਂਦੀ ਕਰਦਾ।
ਵੇਖ ਟਸਨ ਵੇ ਆ, ਮੈਨੂੰ ਇਹੋ ਜਿਹੇ ਮਗਰਮੱਛ ਦੇ ਅੱਛੇ ਅੱਛੇ ਨਾ ਦੱਸ।
ਇਹ ਮੈਂ ਤੈਨੂੰ ਨਖੱਤੀ ਨੇ ਆਖਿਆ ਕਮੇਟੀ ਚੁੱਕੀ ਤੇ ਮੈਨੂੰ ਤੇ ਇੱਕ ਵਾਰੀ ਫੋਨ ਲਾਉਣੀ ਵੀ ਸੱਚੀ ਚੁੱਕੀ ਆ, ਮੈਂ ਤੈਨੂੰ ਫੋਨ 'ਚ ਦੱਸ ਦਿੰਦੀ।
ਰੋਣੀ ਨਹੀਂ, ਰੋਣੀ ਕਿਉਂ ਵਾ? ਉਦੋਂ ਜਦੋਂ ਨੋਟ ਲਿਆਂਦੀ ਹਾਂ ਸੁਨਿਆਰੇ ਕੋ, ਉਦੋਂ ਤੇ ਰੋਣ ਆਇਆ ਨਾ, ਉਦੋਂ ਤੇ ਮੈਨੂੰ ਪੁੱਛਿਆ ਨਾ ਵੀ ਧੀਏ ਤੇਰਾ ਮੈਂ ਕੜਾ ਖਾ ਗਈ।
ਜਾ ਹੁਣ ਮੈਨੂੰ ਨਾ ਕੋ ਹੋ ਜਾਣਾ ਹੀ ਓ, ਮੈਨੂੰ ਹੋ ਜਾਣਾ ਈ, ਮੈਂ ਦਿਲ ਮਰ ਜਾਣਾ ਈ ਤੇ ਦੇਖ ਕੇ।
ਉਹ ਬਸ ਕਰ ਲਓ, ਬਸ ਕਰ ਲਓ, ਕੋਈ ਨਾ ਕੋਈ ਹਾਂਡਾ ਸਾਂਡਾ ਕਰਾਂਗੇ, ਹੁਣ ਚੁੱਪ ਕਰ ਜੋ।
ਜਾ ਚੱਲ ਜਾ ਸਾਡੇ ਘਰੋਂ, ਹੁਣ ਤੈਨੂੰ ਮੈਂ ਸੱਦ ਲੂੰਗੀ ਜਦੋਂ ਮੇਰੇ ਕੋਲ ਕੜਾ ਹੋਊ, ਜਾ।
ਹੁਣ ਤੇ ਮੈਂ ਚੱਲ ਚੱਲੀ ਆ ਤੇ ਕੱਲ ਨੂੰ ਉੱਥੇ ਹਾਜ਼ਰ ਹੋਣੀ ਚਾਹੀਦੀ ਉਹ ਘਰ। ਜੇ ਤੂੰ ਨਾ ਆਈ ਨਾ ਤੇ ਮੈਂ ਵੀ ਫਿਰ ਸਮਝਣਾ ਵੀ ਮੇਰੀ ਮਾਂ ਨਹੀਂ ਆ। ਮੈਂ ਬਿਨਾਂ ਮਾਂ
ਨਹੀਂ ਕੋਈ ਨਹੀਂ, ਤੂੰ ਪੈਸੇ ਨੂੰ ਨਾ ਆਈ, ਤੂੰ ਮੇਰਾ ਮਰੀ ਦਾ ਮੂੰਹ ਵੇਖੇਂਗੀ ਪਰਸੋਂ ਨੂੰ ਆਣ ਕੇ।
ਆ ਵੇਖ ਲਾ ਮਨੂੰ, ਸਮਝਾਇਆ ਕਰ ਇਹਨੂੰ।
ਵੇਖ ਲਈ ਜਿਹੜਾ ਤੂੰ ਮੈਨੂੰ ਸਤਾਉਣ ਡਈ। ਨਹੀਂ, ਮੈਂ ਕਿਹੜਾ ਪਰਸੋਂ ਭਰ ਕੇ ਕਿਹੜਾ ਲੈ ਕੇ ਆ ਜਾਣਾ ਕੜਾ, ਦੱਸ ਮੈਨੂੰ।
ਜਿੱਦਾਂ ਠੱਗੀਆਂ ਮੇਰੇ ਨਾਲ ਮਾਰਦੀ, ਮਾਰ ਲਾ ਕਿਸੇ ਨਾਲ, ਮਾਰ ਕੇ ਤੇ ਕਰ ਮੇਰੀ ਗਰਜ ਪੂਰੀ। ਦੇ ਮੇਰਾ ਕੜਾ, ਮੈਨੂੰ ਤਾਂ ਕੜਾ ਚਾਹੀਦਾ, ਮੈਂ ਤੈਨੂੰ ਦੱਸਤਾ ਈ।
ਆ ਵੇ ਕਿਤੇ ਇੱਥੇ ਦੋ ਸ਼ਰੀਕਣੀਆਂ ਤਾਂ ਮੈਂ ਦੱਸਾਂ ਵੀ ਇੱਦਾਂ ਦੀਆਂ ਧੀਆਂ ਹੁੰਦੀਆਂ ਈ।
ਚੱਲ ਮੰਮੀ ਬੱਸ ਵੀ ਕਰ ਹੁਣ।
ਤੇ ਜੇ ਕੋਈ ਇਹਦੇ ਚਾਰ ਸਰੀਕਣੀਆਂ ਹੋਣ ਨਾ ਤੇ ਮੰਮੀ ਦੱਸਾਂ ਵੀ ਮਾਵਾਂ ਇਦਾਂ ਦੀਆਂ ਹੁੰਦੀਆਂ ਈ ਓ।
ਕੋਈ ਮਾਵਾਂ ਧੀਆਂ ਦਾ ਰਿਸ਼ਤਾ ਨਹੀਂ ਤੁਸੀਂ ਮੇਰੇ ਨਾਲ ਰਹਿਣ ਦਿੱਤਾ।
ਹੁਣ ਮੈਨੂੰ ਤੇ ਘੁੱਟ ਪਾਣੀ ਪਿਆ ਦੋ।
ਮੈਂ ਤੇਰੇ ਮੂੰਹ ਤੇ ਮਾਰਨੀ ਚਪੇੜ, ਚੰਗਾ? ਮੈਂ ਚਾਰ ਚਾਰ ਵਾਰੀ ਫੋਨ ਲਾ ਕੇ ਚੁੱਕਿਆ ਨਾ, ਉਹਨੇ ਇੱਕੇ ਵਾਰੀ ਲਾਇਆ ਤਾਂ ਤੂੰ ਭੱਜੀ ਆਈ। ਗਿਣ ਲਓ ਕਮੇਟੀ ਦੇ ਦੋਵੇਂ ਇੱਥੇ ਪੈਸੇ।
ਮੇਰੀ ਸੁਣ ਲੈ ਗੱਲ, ਬਚੇ ਹੋਣੇ ਕੜੇ ਦੇ, ਪਿਆ ਦੇ ਕੁੜੀ ਨੂੰ ਲਿਆ ਕੇ ਠੰਡਾ, ਮੈਂ ਤੇ ਹੁਣ ਤਪਦੀ ਜਾਣਾ।
ਹੈਂ? ਜਾ ਨਿਕਲ ਤੇਰੇ ਅਸੀਂ ਕਿਤੇ ਇੱਥੇ ਸਾਹ ਸਾਹ ਸੌਖਾ ਲੈ ਲਾਂਗੇ ਜਿੱਦਾਂ ਤੂੰ ਸਾਹ ਆਇਆ ਆਣ ਕੇ ਜਾ।
ਮੰਮੀ ਹੁਣ ਕੀ ਕਰੀਏ?
ਕਰਨਾ ਕੀ, ਉਹਨਾਂ ਦੇ ਸਵੇਰੇ ਫੇਰ ਆਣ ਗੱਜਣਾ ਵਾ।
ਲੈ ਮੰਮੀ, ਉਦੋਂ ਵੀ ਤੁਸੀਂ ਥੋੜੇ ਬਹੁਤੇ ਚੁੱਕ ਲੈਂਦੇ ਆ, ਤੁਸੀਂ ਤਾਂ ਸਾਰਾ ਕੜਾ ਹੀ ਖਾ ਲਿਆ ਵਾ ਤੇ।
ਅੱਛਾ, ਮੈਂ ਕੱਲੀ ਨੇ ਖਾ ਲਿਆ ਵਾ? ਉਹ ਤਾਂ ਤੂੰ ਵੀ ਵੰਨ ਸਵੰਨੇ ਸੂਟ ਪਾਉਂਦੀ ਸੀ, ਆਹ ਨਹੀਂ ਲੈਣਾ ਤੇ ਆਹ ਲੈਣਾ। ਨਹੀਂ, ਮੈਂ ਤੇ ਆਖਿਆ ਇਹਨੂੰ ਭੁੱਲ ਭੁੱਲ ਗਿਆ ਹੋਣਾ ਵਾ, ਮੈਨੂੰ ਕੀ ਪਤਾ ਇੰਨੇ ਚਿਰਾਂ ਬਾਅਦ ਇਹਨੂੰ ਕੜੇ ਦਾ ਫੇਰ ਚੇਤਾ ਆ ਗਿਆ।
ਲੈ ਮੰਮੀ, ਉਹਨਾਂ ਦਾ ਦੀਦੀ ਦਾ ਗਹਿਣਾ ਉਹ ਅਗਲੀ ਭੁੱਲਦੀ ਆ?
ਜੇ ਤੇਰੇ ਕੋਲ ਮਾੜਾ ਮੋਟਾ ਹੈਗਾ ਨਾ ਕੋਈ ਸੋਨਾ ਤੇ ਮੈਨੂੰ ਦੇ, ਮੈਂ ਪਤਲਾ ਜਿਹਾ ਬਣਾ ਦਾਂ ਕੜਾ, ਥੋੜੇ ਜਿਹੇ ਮਾਂ ਪਾ ਪਾ ਲੈਣੀ ਪੈਸੇ।
ਲੈ ਮੰਮੀ, ਪਹਿਲਾਂ ਤਾਂ ਤੂੰ ਦੀਦੀ ਨੂੰ ਘਰੋਂ ਕਢਾਉਣਾ ਤੇ ਹੁਣ ਤੂੰ ਮੈਨੂੰ ਘਰੋਂ ਕਢਾਉਣਾ ਵੇਖੀ।
ਅੱਛਾ, ਤੁਹਾਡੀ ਦੋਵਾਂ ਦੀ ਇੱਕੋ ਸਲਾਹ ਵਾ, ਪਹਿਲਾਂ ਉਹਨੂੰ ਕਢਾਉਣਾ। ਜੇ ਤੂੰ ਸਾਰ ਦੇਂਗੀ ਤੇ ਤੈਨੂੰ ਮੈਂ ਛਡਾ ਦੂੰਗੀ, ਉਹਨੂੰ ਤਾਂ ਮੱਥੇ ਮਾਰੀ ਉਹਦੇ, ਉਹਨੇ ਆ ਜਾਣਾ ਹੀ ਸਵੇਰੇ। ਭੂਤ ਨਹੀਂ ਆਉਣ ਵਾਲੀ ਪੇਕਿਆਂ ਤੋਂ, ਜੇ ਉਹਨੂੰ ਪਤਾ ਲੱਗ ਗਿਆ ਤੇ ਉਹਨੇ ਸਾਨੂੰ ਓਦਾਂ ਹੀ ਨਹੀਂ ਛੱਡਣਾ।
ਚਾਹ ਘੁੱਟ ਬਣਾ, ਮੈਂ ਤੇ ਜਾਵਾਂ, ਤੁਹਾਡੀਆਂ ਤੇ ਤੁਸੀਂ ਜਾਣੋ।
ਆਹੋ, ਹੁਣ ਕਿੱਥੋਂ ਤੁਹਾਨੂੰ ਮਾਂ ਦਿਖਣੀ, ਹੁਣ ਤੁਹਾਨੂੰ ਪੈਸੇ ਹੀ ਦੀਦੇ ਆ।
ਆਹ ਮਾਤਾ ਚੰਗਾ ਕੰਮ ਹੀ ਓ, ਸਾਰੇ ਜਾਣੇ ਡੀਕਣ ਡੇ ਆ ਤੇ ਪਤਾ ਨਹੀਂ ਕਿੱਧਰ ਬਾਬੇ ਤਾਰਾ ਕਿਹੜਾ ਤਾਰਾ ਕਿੱਧਰ ਗਈ ਆ।
ਇਹੋ ਤੇ ਮੈਂ ਸੋਚਦੀ ਵੀ ਕਿਹੜਾ ਬਾਬਾ ਤਾਰਾ ਨੇ ਲੱਭਿਆ ਵਾ, ਕਿਤੇ ਤਾਰਾ ਬਾਬਾ ਹੋਰ ਹੀ ਰੰਗ ਨਾ ਲਾ ਦੇ ਘਰ 'ਚ।
ਨਾਲੇ ਉਹਨੇ ਕਿਹੜਾ ਹੁਣ ਕੜਾ ਹੱਥ 'ਚ ਫੜਾ ਦੇਣਾ ਸੀ। ਇੱਥੇ ਹੁੰਦੀ ਤੇ ਕੋਈ ਸੌ ਮਸਲੇ, ਹੁਣ ਕੀ ਪਤਾ ਗਈ ਵੀ ਕਿੱਥੇ ਆ।
ਆ ਇਹ ਗੱਲ ਦੱਸਾਂ ਮੈਂ, ਇਹ ਜਿਹੜੇ ਬਾਬੇ ਤਾਰੇ ਸਤਾਰੇ ਤੁਰੇ ਫਿਰਦੇ ਆ ਨਾ, ਇੰਨਿਆਂ ਨੇ ਹੀ ਲੋਕਾਂ ਦੇ ਅੱਧੇ ਘਰ ਪਾੜੇ ਆ।
ਬਾਬਾ ਤਾਰਾ ਕਹਿ ਗਈ ਆ।
ਤੇਰੇ ਤੇ ਆ ਗੁਆਂਢੀ ਨੇ ਕਰਤਾ, ਤੇਰੇ ਸੱਜੇ ਪਾਸੇ ਵਾਲੇ ਨੇ ਤੇਰੇ ਤੇ ਕਰਤਾ, ਅੱਧੀਆਂ ਰਿਸ਼ਤੇਦਾਰੀਆਂ ਦੇ ਸਾਲੇ ਬਾਬੇ ਤੋੜਦੇ ਆ ਨਕਲੀ।
ਦੁਸ਼ਮਣੀਆਂ ਪਾਉਂਦੇ ਦੁਸ਼ਮਣੀਆਂ।
ਆਹੋ,
ਤੇ ਹੋਰ
ਉਹਦਾ ਨਾਂ ਲਾਤਾ, ਉਹਦਾ ਨਾਂ ਲਾਤਾ।
ਭਾਬੀ, ਕੜਾ ਹੀ ਨਕਲੀ ਨਿਕਲਿਆ ਉੱਥੇ। ਮੇਰੀ ਇੰਨੀ ਬੇਇੱਜ਼ਤੀ ਹੋਈ ਬਹੁਤ ਜ਼ਿਆਦੀ ਉੱਥੇ।
ਬੇਇੱਜ਼ਤੀ ਹੁੰਦੀ ਆ ਕਿ ਅਗਲੇ ਨੇ ਕਹਿਣਾ ਵਾ ਵੀ ਆਹ 420 ਆ, ਅਸੀਂ ਸ਼ਦਾਈ ਆ।
ਉਹ
ਨਾਲੇ ਕਹਿੰਦੇ ਹੋਣਗੇ ਇਹ ਸ਼ਦਾਈ ਆ, ਇਹਨੂੰ ਨੀ ਦੀਦਾ।
ਅਗਲਿਆਂ ਨੇ ਉੱਥੇ ਜਾਂਦੇ ਆਉਂਦੇ ਰਹੀਦਾ, ਥੋੜੀ ਬਹੁਤੀ ਜਾਣ ਪਛਾਣ ਵਾ।
ਹਾਂ,
ਆਂਦਾ ਨਾ ਏਡਾ ਦਾੜਾ ਲੈ ਕੇ ਗੁਣੀ ਗਿਆਨੀ ਬੰਦਾ ਤੇ ਆ ਕੇ ਤੇ ਆਵੇ ਨਕਲੀ ਕੜਾ ਪਾ ਚੱਲਿਆ ਸੀ।
ਤੇ ਹੋਰ ਕਹਿੰਦੇ ਆ ਵਾ।
ਉਹਦਾ ਫੜ ਕੇ ਇਹਨੂੰ ਬੰਨ ਲੈਂਦੇ ਕੋਈ ਪਤਾ।
ਪੁਲਿਸ 'ਚ ਵੀ ਦੇ ਸਕਦੇ ਸੀ।
ਹਾਂ।
ਹਾਂ, 420 ਆਏ।
ਆ ਗਈ,
ਬੇਇੱਜ਼ਤੀ ਤਾਂ ਬਹੁਤੀ ਹੋਈ ਆ।
ਲੈ ਆ ਗਈ ਏ।
ਚੱਲ ਆ ਹੀ ਗਈ ਆ।
ਚਲੋ ਕੋਈ ਨਾ ਕੋਈ ਪਤਾ ਲੱਗਾ ਹੀ ਹੋਊਗਾ।
ਲੈ ਆ ਗਈ ਓ।
ਸਾਰਾ ਦਿਨ ਹੀ ਲਗਾਤਾ, ਅਸੀਂ ਤਾਂ ਬੈਠੇ ਡੀਕਣ ਦੇ, ਟੈਨਸ਼ਨ ਪਈ ਸੀ।
ਉਹ ਦੀਦੀ, ਜਿੱਥੇ ਵੀ ਜਾਈਏ ਨਾ, ਟਾਈਮ ਲੱਗ ਹੀ ਜਾਂਦਾ ਵਾ, ਭੀੜ ਹੀ ਬੜੀ ਸੀ ਉੱਥੇ।
ਹਾਂ, ਲੱਗਾ ਕੋਈ ਪਤਾ?
ਨਹੀਂ ਦੇਤਾ ਬਾਬੇ ਤਾਰੇ ਨੇ ਕੜਾ?
ਆਹੋ, ਦੇਤਾ ਵਾ।
ਕਿੱਥੇ ਆ?
ਮੇਰੀ ਸੁਣੋ ਗੱਲ, ਕਰਨਾ ਤਾਂ ਤੁਸੀਂ ਗੁੱਸਾ ਹੀ ਆ ਸਾਰੇ ਜਾਣਿਆਂ ਨੇ। ਬਾਬਾ ਜੀ ਨੇ ਪਤਾ ਕੀ ਵਚਨ ਕੀਤੇ ਆ ਵੀ ਸਵਾ ਮਹੀਨੇ ਦੇ ਵਿੱਚ ਵਿੱਚ ਕੜਾ ਘਰੋਂ ਹੀ ਲੱਭਣਾ ਵਾ। ਅਲਮੇ ਗਲਮੇ ਹੋਇਆ, ਅਦਲਾ ਬਦਲੀ ਹੋ ਗਿਆ ਕੜਾ ਘਰੋਂ ਹੀ। ਹੁਣ ਮੈਨੂੰ ਨਹੀਂ ਪਤਾ ਵੀ ਭਾਈ ਕਿੱਦਾਂ ਹੋ ਗਿਆ, ਕਿੱਦਾਂ ਨਹੀਂ।
ਮੇਰੀ ਗੱਲ ਸੁਣ, ਘਰ ਦੇ ਵਿੱਚ ਕਿੰਨੇ ਕੁ ਕੜੇ ਆ ਵੀ ਜਿਹਦੇ ਨਾਲ ਬਦਲੀ ਹੋ ਗਿਆ? ਸਾਡਾ ਤਾਂ ਕੜਾ ਕਿਤੇ ਤੁਹਾਡੇ ਵਿਆਹੋਂ ਪਹਿਲਾਂ ਦਾ ਹੀ ਵਰਤਿਆ ਗਿਆ ਵਾ।
ਇਹ ਤੇ ਹੁਣ ਭੈਣੇ, ਬਾਬਾ ਜੀ ਤੇ ਇੰਨੇ ਜਾਣੀ ਜਾਣ ਵਾ, ਕਿਤੇ ਦੁਨੀਆ ਉੱਥੇ ਕਿਤੇ ਤੇਲ ਸੁੱਟਿਆ ਭੁੰਜੇ ਪੈਣ ਡਿਆ, ਦੁਨੀਆ ਦਾ ਨਹੀਂ ਪਤਾ ਲੱਗਣ ਡਿਆ।
ਉਹ ਮੇਰੀ ਗੱਲ ਸੁਣ, ਦੁਨੀਆ ਦਾ ਪਤਾ ਨਹੀਂ ਲੱਗਣ।
ਦਵਿੰਦਰ, ਇੱਕ ਝੂਠ ਛਪਾਉਣ ਨੂੰ ਕਿੰਨੇ ਕੁ ਝੂਠ ਬੋਲੇਂਗੀ? ਸਹੀ ਸਹੀ ਗੱਲ ਦੱਸ ਸਾਨੂੰ ਵੀ, ਸਾਰੇ ਟੱਬਰ ਨੂੰ ਤੂੰ ਚੱਕਰ ਭੁੰਜੀਆਂ ਵਿੱਚ ਪਾਇਆ ਵਾ।
ਗੱਲ ਸੁਣ ਮੇਰੀ, ਮੇਰੇ ਕੋਲ ਥੱਪੜ ਨਾ ਖਾ ਲਈ, ਠੀਕ ਆ? ਅਸੀਂ ਸਾਰਾ ਟੱਬਰ ਸਦਾਈ ਬੈਠੇ ਸੀ ਹੈ, ਤੈਨੂੰ ਡੀਕਣ ਦੇ ਹੈ। ਬਾਬੇ ਤਾਰੇ ਨੇ ਕੜਾ ਦੇਣਾ, ਕਿੱਥੋਂ ਆਉਣਾ ਕੜਾ? ਗਿਆ ਤੇ ਗਿਆ ਕਿੱਥੇ ਆ? ਸਾਡੇ ਘਰੋਂ, ਠੀਕ ਆ?
ਵਾਕਿਆ ਦਵਿੰਦਰ, ਸੋਚਣ ਵਾਲੀ ਗੱਲ ਵਾ ਵੀ ਚਾਬੀ ਤੇਰੇ ਕੋਲ ਹੁੰਦੀ।
ਜੀ ਤੇ ਕਰਦਾ ਤੇਰੇ ਦੋ ਮਾਰਾਂ ਵੱਟ ਵੱਟ ਕੇ।
ਚੱਲ
ਹੱਦ ਹੋਈ ਹੈ ਤੁਹਾਡੀ, ਮਾਰੋ ਹਾਂ ਭਲਾ ਕਿੱਦਾਂ ਮਾਰਦੇ ਤੁਸੀਂ ਦੋ।
ਮੂੰਹ ਨਾਲ ਗੱਲ ਕਰੋ, ਚਾਰ ਘਰ ਵਾ ਲਾਗੇ, ਕੋਈ ਸੁਣੂਗਾ।
ਸੁਣਾ ਤੇ ਦਿੱਤਾ ਤੁਸੀਂ ਹੈ, ਜਦੋਂ ਮੈਂ ਇੰਨੀ ਗੱਲ ਕਹਿਤੀ ਵੀ ਘਰ 'ਚ ਬਦਲੀ ਹੋ ਗਿਆ ਵਾ।
ਘਰ 'ਚ ਕੜਾ ਹੈ ਹੀ ਨਹੀਂ ਕੋਈ ਹੋਰ।
ਦਵਿੰਦਰ, ਘਰ ਚ ਕਿੱਥੋਂ ਬਦਲੀ ਹੋਈ ਨਾ? ਕਿੱਦਾਂ ਦੀਆਂ ਗੱਲਾਂ ਕਰਨ ਡਈ ਆ?
ਲੌਕਰ ਤੇਰਾ, ਚਾਬੀ ਤੇਰੀ, ਤੇ ਕਿੱਦਾਂ ਬਦਲੀ
ਆ
ਹੈ ਚਾਬੀ ਤੋਂ ਸਾਫ ਸਾਫ ਰੱਖਦੀ 24 ਘੰਟੇ।
ਹੋ ਜੂ?
ਸਹੀ ਸਹੀ ਗੱਲ ਦੱਸ ਦੇ ਕੜਾ
ਮੇਰੀ ਗੱਲ ਸੁਣ, ਇੱਕ ਝੂਠ ਨੂੰ ਛਪਾਉਣ ਨੂੰ ਕਿੰਨੇ ਕੁ ਝੂਠ ਬੋਲਾਂਗੇ? ਸਹੀ ਸਹੀ ਗੱਲ ਦੱਸ, ਅਗਲਿਆਂ ਨੂੰ ਵੀ ਕੋਈ ਦੱਸਣਾ।
ਵੀ।
ਅਗਲੇ ਤੇਰੇ ਮਗਰੋਂ ਆਏ ਸੀ ਵੀ ਲੈਣਾ ਤਾਂ ਵੀ ਦੱਸੋ, ਨਹੀਂ ਲੈਣਾ ਤਾਂ ਵੀ ਦੱਸੋ।
ਅਗਲੇ ਨੇ ਮਹੀਨਾ ਨਹੀਂ ਬਾਬੇ ਤਾਰੇ ਦੇ ਪਿੱਛੇ ਲੱਗੇ ਰਹਿਣਾ, ਮਹੀਨਾ ਤੱਕ ਰੁਕ ਜਾਣਗੇ।
ਸਵਾ ਮਹੀਨੇ ਜਾਂਦੇ ਲੱਭ ਜਾਣਾ, ਲੱਭਣਾ ਘਰੋਂ ਹੀ ਆ ਸਵਾ ਮਹੀਨੇ ਦੇ ਵਿੱਚ ਵਿੱਚ।
ਅੱਛਾ, ਬਾਬੇ ਨੇ ਲੱਭ ਦੇਣਾ ਤੈਨੂੰ, ਹਨਾ?
ਐਦਾਂ ਨਾ ਕਹੋ,
ਹੱਦ ਹੋ ਗਈ ਆ,
ਹਾਂ ਆਹੋ, ਬੜੇ
ਬਾਬਾ ਜੀ ਪਹੁੰਚੇ ਆ, ਜਾਣੀ ਕਰਨੀ ਭਰਨੀ
ਤੇ
ਪਹੁੰਚੇ
ਆਏ ਆ।
ਉਹਨੂੰ ਕਹਿਣਾ ਬਾਬੇ ਨੂੰ ਉੱਥੇ ਹੀ ਪਹੁੰਚ ਜਾ ਜਿੱਥੇ ਕੜਾ ਬਾਪੇ ਦੇ ਦਿੰਦਾ।
ਆਹੋ, ਉੱਥੇ ਕੌੜਾ ਭਰਾ ਦਾ ਬਾਬਾ।
ਗੱਲਾਂ ਬੜੀਆਂ ਆਉਂਦੀਆਂ ਤੁਹਾਨੂੰ।
ਇੰਨੇ ਪਹੁੰਚੇ ਆ ਤੇ
ਹਾਂ ਹਾਂ, ਜਿਹੜੀਆਂ ਗੱਲਾਂ ਕਰਨ ਡਈ ਨਾ ਤੂੰ
ਉਹ ਚੰਗਾ ਬੰਦਿਆ, ਸਾਰੀ ਉਮਰ ਹੀ ਤੂੰ ਮੇਰਾ ਬਣਿਆ ਤੇ ਨਾ ਤੂੰ ਮੇਰਾ ਬਣਨਾ ਹੀ ਆ ਬਸ।
ਲੈ ਲਾ, ਲੈ ਲਓ, ਲੈ ਲਓ ਕੜਾ, ਤੁਹਾਨੂੰ ਕੰਗਣ ਦੇ ਦੇਣੇ ਉਹਨੇ।
ਸੁਣ ਲਈਆਂ ਗੱਲਾਂ ਦੀਆਂ।
ਹੱਦ ਹੋ ਗਈ ਵਾ।
ਉਹ ਰਹਿਣ ਦਿਓ ਭਰਾ, ਉਹਨਾਂ ਨੂੰ ਦੇ ਦੇ ਜਵਾਬ, ਕਹਿ ਸਾਡੇ ਕੋਲ ਨੀ ਲਿਆ ਜਾਣਾ, ਸਾਡੇ ਘਰ ਕਪੱਤ ਪਿਆ ਉਦਾਂ ਹੀ ਕਹਿ।
ਮੇਰੀ ਗੱਲ ਸੁਣੋ, ਕੜਾ ਹੋ ਗਿਆ ਕਿਤੇ ਕੋ ਤਾਂ ਠਾ ਨਾ ਇਹਦੇ ਗੱਲ ਪਾਓ। ਪਰ ਮੈਂ ਤੇ ਇਸੇ ਦੁਵਿਧਾ 'ਚ ਫਸੀ ਆ ਵੀ ਇਹਦੇ ਇੱਕ ਰੁਪਈਆ ਨਾ ਕਿਸੇ ਨੂੰ ਦਵੇ, ਆਪਣੀ ਟੂੰਬ ਕਿਸੇ ਨੂੰ ਕਿਤੇ ਵਿਆਹ ਸ਼ਾਦੀ ਪਾਉਣ ਨੂੰ ਨਾ ਦਵੇ। ਇਹਨੇ ਏਡਾ ਕੜਾ ਕਿੱਥੇ ਦੇ ਦੇਣਾ ਸੀ? ਕਿਤੇ ਬਾਬੇ ਤਾਰੇ ਨੂੰ ਤੇ ਨਹੀਂ ਖਵਾਲ ਪਿਆਲ ਦਿੱਤਾ? ਇਹੋ ਜਿਹੇ ਬਥੇਰੇ ਜਨਾਨੀਆਂ ਨੂੰ ਲੁੱਟ ਪੁੱਟ ਲੈਂਦੇ ਆ।
ਕੋਈ ਡਬਲ ਕਰਨ ਦੇ ਬਹਾਨੇ 'ਚ ਤੇ ਕੋਈ ਕਹੂਗਾ ਤੇਰਾ ਆਹ ਕਸ਼ਟ ਨਾ ਹੋ ਜਾਊਗਾ ਤੂੰ ਦੇ।
ਜਿਹੜੀ ਭੱਜੀ ਗਈ ਆ, ਕੀ ਪਤਾ ਕਿੰਨੀ ਕੁ ਵਾਰੀ ਜਾਂਦੀ ਅੱਗੇ ਵੀ ਉੱਥੇ।
ਮੇਰੀ ਇਹ ਸੁਣਦੀ ਨਹੀਂ ਮਾਸਾ ਵੀ, ਕੀ ਕਰਾਂ ਮੈਂ?
ਜਦੋਂ ਸੌਣ ਦਾ ਟਾਈਮ ਹੀ ਉਦੋਂ ਤੂੰ ਵੀ ਪਿੱਛੇ ਲੱਗਾ ਰਿਹਾ ਹਾਂ, ਬਥੇਰਾ ਆਖੀਦਾ ਹੁੰਦਾ ਸੀ ਤੈਨੂੰ। ਹੁਣ ਤੇਰੀ ਉਹਨੇ ਕੀ ਸੁਣਨੀ ਆ? ਹੁਣ ਮੁੰਡਾ ਆਪ ਹਵਾਨੀ ਹੋ ਗਿਆ ਵਾ।
ਉਹ ਮੁੰਡੇ ਨਾਲ ਉਹਨੇ ਪੂਰੀ ਘਿਓ ਖਿਚੜੀ ਮਾਂ ਪੁੱਤ, ਉਹ ਇੱਕ ਸਾਈਡ ਤੇ ਤੈਨੂੰ ਸੁੱਟਿਆ ਇੱਕ ਸਾਈਡ ਤੇ, ਤੈਨੂੰ ਤੇ ਝੁੱਡੂ ਬਣਾ ਛੱਡਿਆ ਸਾਰੀ ਉਮਰ।
ਐਦਾਂ ਤਾਂ ਕੱਲ ਨੂੰ ਘਰ ਚੋਂ ਕੋਈ ਵੀ ਚੀਜ਼ ਚਲ ਜੂਗੀ।
ਹਾਂ, ਆੜਾ ਹੁਣ ਕਹਿੰਦੇ ਨਾ ਹੱਥ ਤੇ ਮੈਂ ਦੋ ਮਾਰੂੰਗਾ ਤੇਰੇ ਥੱਪੜ, ਇਹ ਜਿਹੜੇ ਥੱਪੜ ਪਹਿਲਾਂ ਮਾਰੇ ਹੁੰਦੇ ਨਾ ਤੇ ਅੱਜ ਆਹ ਦਿਨ ਨਹੀਂ ਵੇਖਣਾ ਪੈਣਾ ਤੈਨੂੰ।
ਸਾਰੀ ਉਮਰ ਸ਼ਦਾਈ ਬਣਿਆ ਰਿਹਾ, ਉਹਦੇ ਮਗਰ ਹੀ ਲੱਗਾ ਰਿਹਾ। ਇਹਦੇ ਬੰਦਾ ਬਣਿਆ ਨਾ, ਨਾ ਇਹਦੇ ਕੋਲ ਡਰੀ ਜਾਓ।
ਉਹ ਸਾਨੂੰ ਚੰਗੇ ਭਲੇ ਬੰਦਿਆਂ ਨੂੰ ਸ਼ਦਾਈ ਬਣਾਇਆ, ਅਸੀਂ ਤੁਰੇ ਫਿਰਦੇ ਆ।
ਤੁਸੀਂ ਬਹਿਣਾ।
ਮੰਮੀ ਆ ਗਈ ਆ? ਲੱਭ ਗਿਆ ਕੜਾ?
ਆਹੋ ਲੱਭ ਗਿਆ ਵਾ, ਤੂੰ ਵੀ ਪਿਓ ਵਾਂਗੂ ਨਿਨਵੇਂ ਲਿਆ ਕਰ। ਲੱਭ ਕੇ ਕਿਹੜਾ?
ਕਹਿੰਦੇ ਤੂੰ ਖਾ ਗਈ ਆ। ਸੱਚੀ?
ਕੌਣ ਕਹਿੰਦਾ ਵਾ?
ਸਾਰੇ ਕਹਿਣ ਡੇ।
ਤੇ ਪੁੱਤ ਮੰਨਦੇ ਨਹੀਂ ਆ। ਮੈਂ ਤੇ ਨਾ ਬਾਬਾ ਤਾਰਾ ਜੀ ਦੇ ਗਈ ਹਾਂ, ਹੈ ਉਹਨੇ ਆਖਿਆ ਘਰ 'ਚ ਅਦਲਾ ਬਦਲੀ ਹੋ ਗਿਆ ਵਾ, ਤੇ ਅਦਲਾ ਬਦਲੀ ਕਰਨ ਵਾਲੀ ਕੌਣ ਆ?
ਹੂੰ।
ਚੱਪਾ ਜਿਹੀ ਛੋਕਰੀ ਜਿਹੜੀ ਰੱਖੀ ਆ, ਇੰਨੀਆਂ ਹੇਰਾ ਫੇਰੀਆਂ ਕਰਦੀ। ਜੇ ਮੈਂ ਸਿੱਧਾ ਸਿੱਧਾ ਨਾ ਲਾਉਂਦੀ ਤੇ ਇਹਨਾਂ ਤੇ ਮੇਰੀ ਗੁੱਤ ਦਾ ਵਾਲ ਵਾਲ ਕਰ ਦੇਣਾ ਸੀ। ਫਿਰ ਮੈਂ ਕਹਿਤਾ ਵਾ ਵੀ ਬਾਬਾ ਜੀ ਕਹਿੰਦੇ ਸਵਾ ਮਹੀਨੇ ਦੇ ਵਿੱਚ ਵਿੱਚ ਕੜਾ ਲੱਭ ਜਾਣਾ ਵਾ।
ਕਹਾਣੀਆਂ ਨਾ ਸੁਣਾ ਮੰਮੀ ਮੈਨੂੰ, ਕਹਾਣੀਆਂ ਉਹਨਾਂ ਨੂੰ ਸੁਣਾਈ ਟੱਬਰ ਨੂੰ ਜਿਹਨੂੰ ਸੁਣਾਉਣ ਗਿੱਜੀ ਆ। ਮੈਂ ਤੇਰਾ ਹੀ ਮੁੰਡਾ ਵਾਂ, ਤੇਰਾ ਖੂਨ ਆ। ਸੱਚੋ ਸੱਚ ਦੱਸ ਵੀ ਗੱਲ ਹੈ ਕੀ ਆ?
ਵੇ
ਕਿਤੇ ਕੜਾ ਖਾ ਨਹੀਂ ਲਿਆ?
ਕੀ ਦੱਸਾਂ ਪੁੱਤ, ਖੂਨ ਤੇ ਤੂੰ ਮੇਰਾ ਆਪਣਾ ਹੀ ਆ। ਜੇ ਤੂੰ ਮੇਰਾ ਆਪਣਾ ਖੂਨ ਆ ਨਾ ਤੇ ਤੇਰੇ ਨਾਲ ਗੱਲ ਕਰਨ ਲੱਗੀ ਆ। ਪੁੱਤ ਤੇਰੀ ਨਾਨੀ ਨੂੰ ਨਾ ਜ਼ਰੂਰਤ ਪੈ ਗਈ ਸੀ, ਉਹਨੇ ਕੜਾ ਗਹਿਣੇ ਪਾਇਆ।
ਹਾਏ, ਸੁੱਟ ਲਿਆ ਖੂਹ ਚ ਕੜਾ?
ਨਹੀਂ ਨਹੀਂ ਪੁੱਤ।
ਨਹੀਂ ਨਹੀਂ ਕੀ? ਜਦੋਂ ਪਹਿਲਾਂ ਨਾਨੀ ਨੂੰ ਛਾਪ ਦਿੱਤੀ ਸੀ, ਖਾ ਗਈ ਸੀ ਨਾ ਉਹ, ਉਦੋਂ ਵੀ ਆਂਦੀ ਮੈਂ ਗਹਿਣੇ ਪਾਈ ਆ।
ਉਹ ਪੁੱਤ ਕੋਈ ਨਹੀਂ, ਖਾ ਲਈ ਜੇ ਉਹਨਾਂ ਹੀ ਪਾਈ, ਜੇ ਖਾ ਵੀ ਲਈ ਆ ਤੇ। ਪੁੱਤ ਨਹੀਂ ਮੇਰੀ ਗੱਲ ਨਹੀਂ ਨਹੀਂ ਉਹ ਗੱਲ ਤੇ ਸੁਣ, ਬੜੀ ਜ਼ਰੂਰਤ ਸੀ ਨਾਨੀ ਤੇਰੀ ਵਿਚਾਰੀ ਨੂੰ, ਤੇ ਮਾਸੀ ਤੇਰੀ ਕਹਿੰਦੀ ਵੀ ਆਪਾਂ ਹੀ ਟਾਈਮ ਸਾਰਨਾ ਉਹਦਾ ਹੈ ਨਾ।
ਆਹ ਤੇ ਭਾਵੇਂ ਕੜਾ ਵੀ ਖਾ ਲੈਣਗੇ, ਕੋਈ ਗੱਲ ਨਹੀਂ।
ਤੇ ਤੈਨੂੰ ਪਤਾ ਚਵਲ ਜੀ ਪੁੱਛਦੀ ਨਹੀਂ ਆ। ਤੇ ਕੋਈ ਨਹੀਂ, ਨਾਨੀ ਆਂਦੀ ਸਵਾ ਮਹੀਨੇ ਦੇ ਵਿੱਚ ਵਿੱਚ ਕੜਾ ਤੇਰੇ ਘਰ। ਤੇ ਮੈਂ ਉਹ ਤੀਰ ਮਾਰਿਆ ਫਿਰ ਜਿਹੜਾ ਨਾਨੀ ਨੇ ਲਾਇਆ, ਮੈਂ ਸਿੱਧਾ ਨਿਸ਼ਾਨੇ ਤੇ ਲਾਤਾ ਵੀ ਸਵਾ ਮਹੀਨੇ ਦੇ ਵਿੱਚ, ਸਵਾ ਮਹੀਨੇ ਦੇ ਵਿੱਚ ਵਿੱਚ ਤੇ ਲੱਭਦੇ ਫਿਰਨਗੇ ਘਰੀ ਅੰਦਰੀ ਬਾਹਰੀ।
ਤੀਰਾਂ
ਉਦੋਂ ਨੂੰ ਮੰਮੀ ਨੇ ਤੇ ਉਹਨੇ ਰਲ ਕੇ ਤੇਰੀ ਮਾਸੀ ਨੇ ਛਡਾ ਦੇਣਾ ਕੜਾ।
ਤੇ ਉਹ ਭਾਪੇ ਜਿਹੜੇ ਤੇਰੇ ਆਏ ਸੀ ਬਾਹਰ ਵੀ ਦੱਸੋ ਵੀ ਸਾਨੂੰ ਜਗ੍ਹਾ ਦਾ ਕਿੱਦਾਂ ਲੈਣੀ ਆ ਕਿ ਨਹੀਂ ਲੈਣੀ ਆ, ਉਹਨਾਂ ਨੂੰ ਕੀ ਕਹੀਏ? ਸਵਾ ਮਹੀਨਾ ਰੁਕ ਜਾਓ, ਅਸੀਂ ਕੜਾ ਛਡਾਉਣਾ ਵਾ ਤੇ ਫੇਰ ਜਗ੍ਹਾ ਲੈਣੀ ਆ। ਗੱਲ ਸੁਣ ਲਾ ਮੰਮੀ ਮੇਰੀ, ਜੋ ਮਰਜ਼ੀ ਹੋ ਜੇ ਮੈਂ ਉਹ ਥਾਂ ਨਹੀਂ ਛੱਡਣਾ, ਭਾਵੇਂ ਮੈਨੂੰ ਤੇਰੀਆਂ ਟੂੰਬਾਂ ਨਾ ਫਿਰ ਵੇਚਣੀਆਂ ਪੈ ਜਾਣ। ਰਹੀ ਫਿਰ ਕੰਨਾਂ ਤੋਂ ਬੁੱਚੀ। ਫੋਨ ਲਾ ਉਹਨੂੰ, ਕਹਿ ਵੀ ਤੇਰੇ ਕਰਕੇ ਹੁਣ ਅਸੀਂ ਆਪਣੀ ਜਗ੍ਹਾ ਛੱਡ ਦਈਏ। ਮੈਨੂੰ ਨਹੀਂ ਪਤਾ, ਮੈਂ ਦੱਸਤਾ ਹੀ ਉਹ, ਜੋ ਮਰਜ਼ੀ ਹੋ ਜੇ ਜਗ੍ਹਾ ਨਹੀਂ ਮੈਂ ਛੱਡਣੀ।
ਹਾਏ ਹਾਏ, ਮੈਂ ਇਹਨੂੰ ਦੱਸ ਕੇ ਗਲਤੀ ਤੇ ਨਹੀਂ ਕਰਤੀ?
ਦਵਿੰਦਰ।
ਹਾਂ ਹਾਂਜੀ।
ਗੋਰਾ ਬੜੇ ਗੁੱਸੇ 'ਚ ਗਿਆ।
ਉਹ ਨਹੀਂ ਨਹੀਂ, ਗੁੱਸੇ 'ਚ ਨਹੀਂ, ਉਹ ਗੱਲਾਂ ਡਏ ਕਰਨ।
ਮੇਰੀ ਗੱਲ ਸੁਣ, ਗੱਲ ਹੈ ਬੜੀ ਚਿੰਤਾ ਵਾਲੀ, ਏਦਾਂ ਤੇ ਸਾਡੇ ਘਰੋਂ ਕੱਲ੍ਹ ਨੂੰ ਕੋਈ ਕੁਛ ਵੀ ਲੈ ਜਾਊਗਾ। ਮੇਰੇ ਨਾਲ ਸਹੀ ਸਹੀ ਗੱਲ ਕਰ, ਜੋ ਵੀ ਗੱਲ ਹੈ ਮੈਨੂੰ ਦੱਸ। ਬੰਦੇ ਬੜੇ ਗੁੱਸੇ ਦੇ ਵਿੱਚ ਵਾ। ਤੇਰੇ ਪਿੱਛੋਂ ਆਇਆ ਸੀ ਭਾਈ ਜਿਹਨੇ ਥਾਂ ਦੇਣਾ ਸੀ, ਕਹਿੰਦਾ ਜੇ ਲੈਣਾ ਤਾਂ ਵੀ ਦੱਸੋ, ਨਹੀਂ ਲੈਣਾ ਤਾਂ ਵੀ ਦੱਸੋ, ਸਾਡੇ ਹੋਰ ਵੀ ਗਾਹਕ ਉੱਠਣ ਡਏ ਆ। ਤੇ ਜੇ ਕੋਈ ਗੱਲ ਵਾ, ਜੇ ਥੋੜ੍ਹੇ ਬਹੁਤੇ ਪੈਸੇ ਗਹਿਣੇ ਪਾਇਆ ਤਾਂ ਰਲ ਮਿਲ ਕੇ ਛਡਾ ਲਾਂਗੇ।
ਮੈਂ ਉਹ ਨਹੀਂ ਨਹੀਂ, ਮੈਂ ਕਿਉਂ ਗਹਿਣੇ ਪਾਉਣਾ ਦੱਸ? ਮੈਨੂੰ ਕਿਹੜੀ ਘਰ 'ਚ ਕੋਈ ਜ਼ਰੂਰਤ ਸੀ?
ਜੋਬਨ ਜੋ ਹੈਗਾ ਜ਼ਰੂਰਤਾਂ ਪੂਰੀਆਂ ਕਰਨ ਨੂੰ। ਮੈਂ ਤੇ ਇਹ ਗੱਲ ਕਹਿਣ ਡਈ ਆ ਵੀ ਬਾਬਾ ਜੀ ਨਾ ਬਹੁਤ ਪਹੁੰਚੇ ਹੋਏ ਆ, ਮਹਾਨ ਹਸਤੀ ਆ, ਉਹਨਾਂ ਨੇ ਆਖਿਆ ਵੀ ਕੜਾ ਮਿਲ ਜਾਣਾ, ਘਰੋਂ ਹੀ ਮਿਲਣਾ ਵਾ, ਹੌਸਲੇ ਨਾਲ ਬੈਠੇ ਰਹੋ।
ਦਵਿੰਦਰ, ਤੂੰ ਕਿਉਂ ਇਹਨਾਂ ਚੱਕਰਾਂ ਦੇ ਵਿੱਚ ਪਈ ਆ? ਕਿਉਂ ਇਹਨਾਂ ਚੱਕਰਾਂ ਦੇ ਵਿੱਚ ਪਈ ਆ? ਤੇਰੇ ਲੋਕਰ ਦੇ ਵਿੱਚ ਚੀਜ਼ ਲੋਕ ਲੱਗਾ, ਚਾਬੀ ਤੇਰੇ ਕੋਲ ਰਵੇ, ਕਿਤੇ ਜੋਬਨ ਤੱਕ ਅਲਮਾਰੀ ਨਾ ਖੋਲੇ, ਤੇ ਕਿੱਥੇ ਚੱਲ ਗਿਆ ਕੜਾ?
ਉਹ ਬਾਬਾ ਜੀ ਜਾਣੀ ਜਾਣ ਵਾ, ਉਹਨਾਂ ਨੇ ਕਿਹਾ ਵਾ ਲੋਕਾਂ ਦੇ ਜਿਹੜੇ ਵੱਡੇ ਕੰਮ ਨੇ ਕੱਢਣ ਡਿਆ ਵਾ, ਜੇ ਕਈਆਂ ਦੇ ਮੁੰਡੇ ਫਸੇ ਬਾਹਰ ਉਹਨੇ ਗਾਂਹ ਕਰਤੇ ਆ, ਤੇ ਵੇਖੀ ਕੜਾ ਮਿਲਦਾ, ਇੱਥੋਂ ਹੀ ਮਿਲਣਾ ਜੇ। ਕੋਈ ਨਹੀਂ, ਮੈਂ ਗੱਲ ਕਰ ਲੈਣੀ ਥਾਂ ਵਾਲਿਆਂ ਨਾਲ ਵੀ ਰੁਕ ਜਾਓ ਜਰੀ, ਐਵੇਂ ਨਾ ਬਹੁਤੇ ਕਾਹਲੇ ਨਾ ਪਿਆ ਕਰੋ। ਸਾਰਾ ਟੱਬਰ ਮੇਰੇ ਦੁਆਲੇ ਹੋਇਆ, ਮੁੰਡਾ ਤੇ ਉਹ ਮੈਨੂੰ ਕਹਿਣ ਡਿਆ ਤੂੰ ਖਾ ਤੇ ਨਹੀਂ ਗਈ। ਦੱਸ ਮੈਂ ਖਾ ਕੇ ਅੰਤਰਿਓ ਕਿੱਥੇ ਮਰਨਾ ਏਡਾ ਕੜਾ।
ਜਦੋਂ ਚੀਜ਼ ਹੁਣ ਤੇਰੇ ਕੋਲ ਹੀ ਤੇ ਤੈਨੂੰ ਪੁੱਛਣਾ ਸਾਰਿਆਂ ਨੇ, ਤੇ ਗੱਲ ਹੈਰਾਨ ਵੀ ਬੜਾ ਵਾ ਸਾਰਾ ਪਰਿਵਾਰ ਵੀ ਘਰ ਦੇ ਵਿੱਚ ਏਦਾਂ ਚੀਜ਼ ਚੱਲ ਜੇ, ਗਾਂਹ ਬਾਕੀ ਵੀ ਕੋਈ ਚੀਜ਼ਾਂ ਜਾ ਸਕਦੀਆਂ।
ਮੈਨੂੰ ਤੇ ਇਦਾਂ ਲੱਗਦਾ ਅਸੀਂ ਕਿਹੜਾ ਕਦੀ ਚੈੱਕ ਕਰਾਇਆ ਵਾ। ਇਹ ਆਖੀ ਜਾਂਦੇ ਪੈਸੇ ਲੈ, ਪੈਸੇ ਤੇ ਜਦੋਂ ਲੈਨੇ ਕਾਂਟਿਆਂ ਤੇ ਲੈਂਦੇ ਜਾਂ ਹਾਰ ਤੇ ਲੈਂਦੇ ਰਹੇ ਆ। ਮੈਨੂੰ ਤੇ ਇਦਾਂ ਲੱਗਦਾ ਵੀ ਆ ਭੈਣ ਦੇ ਲੱਛਣ ਹੀ ਮਾੜੇ, ਇੰਨੇ ਹੀ ਕਿਤੇ ਡੁਪਲੀਕੇਟ ਪਾਤਾ ਹੀ।
ਤੇਰਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ? ਹਾਂ, ਗੱਲ ਮੈਨੂੰ ਕਹੀ, ਕਿਤੇ ਘਰਦਿਆਂ ਨੂੰ ਨਾ ਕਹਿ ਦੀ। ਇਸੇ ਕੜੇ ਤੇ ਜਦੋਂ ਨਿਆਣੇ ਨਿੱਕੇ ਸੀ ਕਿੰਨੀ ਵਾਰੀ ਪੈਸੇ ਕਢਾਏ ਸੀ, ਅੱਜ ਤੂੰ ਕਹਿੰਦੇ ਵੀ ਕੜਾ ਨਕਲੀ। ਕਿਉਂ ਏਦਾਂ ਦੀ ਗੱਲ ਕਿਸੇ ਕੋ ਕਰਵਾਉਣੀ ਹੁੰਦੀ ਆ? ਜਿਹੜੀ ਗੱਲ ਸਹੀ ਹੈ ਆਪਣੇ ਦਿਮਾਗ ਤੇ ਜ਼ੋਰ ਪਾ ਤੇ ਦਿਮਾਗ ਨਾਲ ਸੋਚ, ਠੰਡੇ ਦਿਮਾਗ ਦੇ ਨਾਲ, ਵੀ ਕਿਹੜੇ ਟਾਈਮ ਰੱਖਿਆ ਸੀ ਲਾਸਟ ਤੇ ਕਿੱਥੇ ਰੱਖਿਆ ਸੀ। ਨਕਲੀ ਨਾ ਪਾਤਾ ਹੋਵੇ।
ਵੇਖਾਂ ਮੈਨੂੰ ਦੱਸ ਦੇ ਜੇ ਕਿਤੇ ਗਹਿਣੇ ਪਾਇਆ ਤੈਨੂੰ ਤਾਂ ਮੈਂ ਕਦੇ ਨਹੀਂ ਦੱਸਦੀ, ਤੂੰ ਤੇ ਮਾਂ ਮੇਰੀ ਦੇ ਬਣਾ ਲੈਣੇ ਮਿਹਣੇ। ਕੋਈ ਨਹੀਂ, ਮੈਂ ਜਾਨੀ ਥਾਂ ਵਾਲਿਆਂ ਵੱਲ, ਉਹਨਾਂ ਨੂੰ ਕਹਿ ਦਿੰਦੀ ਆ ਵੀ ਮਹੀਨਾ ਰੁਕ ਜਾਓ, ਸਵਾ ਮਹੀਨਾ ਕਿ ਮਹੀਨਾ ਹੀ, ਤੇ ਮੰਨੂ ਦੇ ਚੜ੍ਹਦੇ ਉਹਨੂੰ ਮੰਨਣ ਨੂੰ ਆਨੀ ਨਖੱਤੀ ਨੂੰ ਵੀ ਰਲ ਮਿਲ ਕੇ ਤੇ ਛਡਾ ਦਊਗਾ ਮੇਰਾ ਕੜਾ।